ਭਵਨ ਦੇ ਵਿੱਚ, ਮੱਛੀ ਮਾਰਕੀਟ ਦੇ ਵਿੱਚ ਇਸ ਮੌਕੇ ਅ, ਹਾਜ਼ਰ ਹੈ।
ਰਾਸ਼ਟਰਪਿਤਾ MahatmaGandhi
ਪਿਤਾ MahatmaGandhi ਅਮਰ ਰਹੇ, ਅਮਰ ਰਹੇ, ਅਮਰ ਰਹੇ। MahatmaGandhi ਅਮਰ ਰਹੇ, ਅਮਰ ਰਹੇ, ਅਮਰ ਰਹੇ।
ਸਭ ਤੋਂ ਪਹਿਲਾਂ ਮੈਂ ਦੇਸ਼ ਵਾਸੀਆਂ ਨੂੰ ਸ਼੍ਰੀ ਗੁਰੂ ਰਵਿਦਾਸ ਜੀ ਉਹਨਾਂ ਦੀ ਜਯੰਤੀ ਤੇ ਅੱਜ ਰਵਿਦਾਸ ਜੀ ਤੇ ਪ੍ਰਣਾਮ ਕਰਦਾ। ਉਸ ਤੋਂ ਬਾਅਦ 'ਚ ਅੱਜ ਜ਼ਿਲ੍ਹਾ Congress ਦਫ਼ਤਰ Bathinda ਵਿਖੇ ਰਾਸ਼ਟਰਪਿਤਾ MahatmaGandhi ਜੀ ਉਹਨਾਂ ਦਾ ਅੱਜ ਸ਼ਰਧਾਂਜਲੀ ਸਮਾਰੋਹ ਅਸੀਂ ਰੱਖਿਆ ਸੀ, ਜਿਸ ਦੇ ਵਿੱਚ ਸਾਰਿਆਂ ਨੇ ਉਹਨਾਂ ਨੂੰ ਯਾਦ ਕਰਦੇ ਹੋਏ ਪੁਸ਼ਪ ਅਰਪਣ ਕੀਤੇ ਹੈ। MahatmaGandhi ਜੀ ਇੱਕ ਇਨਸਾਨ ਹੀ ਨਹੀਂ ਸੀ, ਉਹ ਇੱਕ ਸੋਚ ਸੀ। ਸੱਤਿਆ ਤੇ ਅਹਿੰਸਾ, ਇਹਨਾਂ ਦੀ ਲੜਾਈ ਲੜਦੇ ਲੜਦੇ ਉਹਨਾਂ ਨੇ ਇੱਥੋਂ ਤੱਕ ਇਹ ਦਿਨ ਆਇਆ ਸੀ। ਰਵਿੰਦਰਨਾਥ ਟੈਗੋਰ ਜੀ ਨੇ ਉਹਨਾਂ ਨੂੰ ਮਹਾਤਮਾ ਕਿਹਾ। ਉਹਨਾਂ ਨੂੰ ਨਾਲ ਨਾਲ ਸਾਬਰਮਤੀ ਦਾ ਸੰਤ ਵੀ ਕਿਹਾ ਗਿਆ ਤੇ ਸੁਭਾਸ਼ ਚੰਦਰ ਬੋਸ ਜੀ ਨੇ ਉਹਨਾਂ ਨੂੰ ਰਾਸ਼ਟਰਪਿਤਾ ਕਿਹਾ। MahatmaGandhi ਜੀ ਨੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਅਹਿੰਸਾ ਨੂੰ ਪਰਮੁ ਆਪਦਾ ਮੁੱਖ ਮੁੱਦਾ ਰੱਖਿਆ। ਉਹਦੇ ਨਾਲ ਨਾਲ ਅੱਜ ਦੇਸ਼ ਦੇ ਵਿੱਚ MahatmaGandhi ਜੀ ਦਾ ਇੱਕੋ ਹੀ ਕਹਿਣਾ ਸੀ ਕਿ ਮੇਰਾ ਸਰੀਰ ਰਹੇ ਜਾਂ ਨਾ ਰਹੇ, ਮੇਰੇ ਨਾਲ ਕੋਈ ਵੀ ਜਾਸਤੀ ਹੋਵੇ, ਪਰ ਜਿਹੜੀ MahatmaGandhi ਦੀ ਸੋਚ ਸੀ, ਅੱਜ ਉਹ ਸੋਚ ਪੂਰੇ ਦੇਸ਼ ਦੇ ਵਿੱਚ ਤੇ ਪੂਰੇ ਵਿਸ਼ਵ ਦੇ ਵਿੱਚ ਲਾਗੂ ਹੈ। ਅੱਜ ਵੀ ਦੇਸ਼ ਨੂੰ MahatmaGandhi ਜੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਸਾਨੂੰ ਸਾਰਿਆਂ ਨੂੰ, ਕਿਉਂਕਿ ਉਹ ਅਜਿਹੇ ਇਨਸਾਨ ਸੀ ਜਿਹੜੇ ਪੜ੍ਹੇ ਲਿਖੇ ਸੀ, ਬੈਰਿਸਟਰ ਸੀ, ਦੇਸ਼ਾਂ 'ਚੋਂ ਪੜ੍ਹ ਕੇ ਆਏ, ਪਰ ਦੇਸ਼ ਦੀ ਸੇਵਾ ਕਰਦੇ ਹੋਏ ਉਹਨਾਂ ਤੇ ਹਮਲੇ ਹੋਏ, ਬਚਦੇ ਰਹੇ, ਪਰ ਆਖਰੀ ਹਮਲੇ 'ਚ ਉਹਨਾਂ ਦਾ ਸਰੀਰ ਤਾਂ ਨਾਸਵਾਨ ਹੋ ਗਿਆ, ਸੋਚ ਉਹਨਾਂ ਦੀ ਅਮਰ ਹੈ ਤੇ ਉਹਨਾਂ ਦੀ ਸੋਚ ਤੇ ਅੱਜ ਵੀ ਪੂਰਾ ਭਾਰਤ ਵਰਸ਼ ਪਹਿਰਾ ਦਿੰਦਾ ਹੈ। ਅਸੀਂ ਸਾਰੇ ਉਹਨਾਂ ਨੂੰ ਸ਼ਤ ਸ਼ਤ ਪ੍ਰਣਾਮ ਕਰਦੇ ਹਾਂ।